ਸਾਰਿਆਂ ਸੰਗਤਾਂ ਭਗਤਾਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ। ਇਸ ਸਾਲ ਸਰਦ ਰੁੱਤ ਦੇ ਨਵਰਾਤਰੇ ਅੱਜ ਤਿੰਨ ਅਕਤੂਬਰ ਤੋਂ ਲੈ ਕੇ ਬਾਰਾਂ ਅਕਤੂਬਰ ਤੱਕ ਰਹਿਣਗੇ। ਇਹਨਾਂ ਨੌਂ ਦਿਨਾਂ 'ਚ ਮਾਂ ਜਗਦੰਬਾ ਦੇ ਵੱਖ-ਵੱਖ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਦੇਵੀ ਦੁਰਗਾ ਤੇਜ, ਸ਼ਕਤੀ ਅਤੇ ਖੁਸ਼ਹਾਲੀ ਦਾ ਪ੍ਰਤੀਕ ਹੈ। ਮਾਨਤਾ ਹੈ ਕਿ ਇਹਨਾਂ ਨੌਂ ਦਿਨਾਂ 'ਚ ਮਾਤਾ ਜੀ ਦੀ ਆਰਾਧਨਾ ਕਰਨ ਵਾਲਿਆਂ ਨੂੰ ਸੁੱਖ, ਸ਼ਕਤੀ, ਤੇਜ, ਬਲ, ਆਤਮ ਵਿਸ਼ਵਾਸ ਅਤੇ ਊਰਜਾ 'ਚ ਵਾਧਾ ਹੁੰਦਾ ਹੈ ਅਤੇ ਦੁਸ਼ਮਣਾਂ ਦਾ ਨਾਸ਼ ਕਰਨ ਵਾਲੀ ਆਦਿ ਮਾਤਾ ਆਪਣੇ ਭਗਤਾਂ ਦੇ ਕਸ਼ਟ ਦੂਰ ਕਰਨ ਲਈ ਨਵਰਾਤਰਿਆਂ ਦੇ ਦਿਨਾਂ 'ਚ ਹੀ ਧਰਤੀ ਤੇ ਆਉਂਦੇ ਹਨ। ਸ਼੍ਰੀਮਦ ਦੇਵੀ ਭਾਗਵਤ ਮਹਾਪੁਰਾਣ 'ਚ ਮਾਂ ਦੁਰਗਾ ਜੀ ਦੇ ਨੌ ਰੂਪਾਂ ਦੀ ਅਤਿਅੰਤ ਪ੍ਰੇਰਿਤ ਵਿਆਖਿਆ ਕੀਤੀ ਗਈ ਹੈ। ਮਾਂ ਸ਼ਕਤੀ ਦੇ ਪਹਿਲੇ ਰੂਪ ਦਾ ਨਾਂ ਸ਼ੈਲਪੁੱਤਰੀ ਹੈ। ਇਹਨਾਂ ਦਾ ਮੁੱਖ ਗੁਣ ਹੈ ਸ਼ੈਲ, ਭਾਵ ਪੱਥਰ ਵਾਂਗ ਦ੍ਰਿੜਤਾ। ਸ਼ਾਸਤਰਾਂ 'ਚ ਸ਼ੈਲਪੁੱਤਰੀ ਦਾ ਪਰਬਤ ਰਾਜ ਹਿਮਾਲਿਆ ਦੀ ਪੁੱਤਰੀ ਦੇ ਰੂਪ 'ਚ ਵਰਣਨ ਮਿਲਦਾ ਹੈ। ਮਾਂ ਦਾ ਹੀ ਰੂਪ ਜੀਵਨ ਸਾਧਨਾ ਤੇ ਪੰਥ ਤੇ ਬਿਨਾਂ ਸ਼ੈਲ ਵਾਂਗ ਅਡਿੱਗ ਰਹਿਣ ਦੀ ਸਿੱਖਿਆ ਦਿੰਦਾ ਹੈ। ਜੈ ਮਾਤਾ ਦੀ, ਜੈ ਮਾਤਾ ਦੀ।
ਤੁਸੀਂ ਦੇਖ ਰਹੇ ਜੀ Max 24 Punjab ਨਿਊਜ਼ ਚੈਨਲ। ਅਸੀਂ ਪਹੁੰਚੇ ਹਾਂ ਮਹੱਲਾ ਗੋਕਲਪੁਰਾ ਦੇ ਵਿੱਚ, ਜਿੱਥੇ ਕਿ ਸਥਿਤ ਮੰਦਰ ਮੰਦਰ ਮਹਾਕਾਲੀ ਦੇ ਨਾਂ ਤੇ ਜਾਣਿਆ ਜਾਂਦਾ ਹੈ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਮੰਦਰਾਂ ਦੇ ਮਾਤਾ ਜੀ ਦੇ, ਜਿੱਥੇ ਹਰ ਜਗ੍ਹਾ ਦੇ ਵਿੱਚ ਮੰਦਰਾਂ ਦੇ ਵਿੱਚ ਅੱਜ ਪਹਿਲਾ ਨਰਾਤਾ ਜਿਹੜਾ ਹੈ ਰੱਖਿਆ ਗਿਆ ਹੈ। ਸੰਗਤਾਂ ਜਿਹੜੀਆਂ ਨਰਾਤਰੇ ਰੱਖਦੀਆਂ ਹੈ ਕਿ ਜਿਹੜਾ ਮੰਦਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਕਿ ਅੱਜ ਪਹਿਲਾ ਨਰਾਤਾ, ਜਿਹੜੀਆਂ ਕਾਫੀ ਜਿਹੜੀਆਂ ਭੀੜਾਂ ਲੱਗੀਆਂ ਹੋਈਆਂ ਮੰਦਰਾਂ ਦੇ ਵਿੱਚ। ਕੱਚੀ ਲੱਸੀ ਜਿਹੜੀ ਆ ਸ਼ਿਵ ਸ਼ੰਕਰ ਭੋਲੇਨਾਥ ਦੇ ਸ਼ਿਵਲਿੰਗ ਤੇ ਚੜਾਈ ਜਾਂਦੀ ਹੈ। ਤੁਸੀਂ ਦੇਖ ਸਕਦੇ ਜੇ ਮੰਦਰ ਸਥਿਤ ਮੰਦਰ ਜਿਹੜਾ ਏ ਸ਼ਿਵ ਭੋਲੇ ਦਾ ਮੰਦਰ ਜਿਹੜਾ ਏ, ਉੱਥੇ ਤੁਸੀਂ ਦੇਖ ਸਕਦੇ ਜੇ ਕਿ ਮ- ਅਹ ਜਿਹੜਾ ਵਾ ਕੱਚੀ ਲੱਸੀ ਜਿਹੜੀ ਹੈ ਚੜਾਉਂਦੇ ਨੇ, ਆਪਣੇ ਮਾਤਾ ਰੂਪ ਦੇ ਵਿੱਚ ਦਰਸ਼ਨ ਦਿੰਦੇ ਨੇ। ਸ਼ੈਲ ਪੁੱਤਰੀ ਹਰ ਮਾਤਾ ਜੀ ਦੀ ਵੱਖ-ਵੱਖ ਨਵਰਾਤਰੇ ਜਿਹੜੇ ਰੱਖੇ ਜਾਂਦੇ ਨੇ ਮਾਤਾ ਜੀ ਦੇ। ਮਾਤਾ ਜੀ ਚਿੰਤਪੁਰਨੀ, ਸ਼ੈਲ ਪੁੱਤਰੀ, ਕਾਲਕਾ ਮਾਤਾ, ਜਵਾਲਾ ਮਾਤਾ ਜੀ ਦੇ ਵੱਖ-ਵੱਖ ਜਿਹੜੇ ਨੇ ਨਵਰਾਤਰੇ ਰੱਖੇ ਜਾਂਦੇ ਨੇ। ਐਰਕੀ ਜਿਹੜੇ ਨੇ ਅੱਠ ਨਰਾਤੇ ਜਿਹੜੇ ਆਏ ਨੇ, ਨੌਵੀਂ ਜਿਹੜੀ ਆ ਜੋਤ ਜਗਾਈ ਜਾਏਗੀ, ਜਿੱਥੇ ਕਿ ਸੰਗਤਾਂ ਆਪਣੀ ਜਿਹੜੀ ਆ ਆ ਕੇ ਦੂਰਾਂ ਦੂਰਾਂ ਤੋਂ ਦਰਬਾਰ ਦੇ ਉੱਪਰ, ਮੰਦਿਰ ਦੇ ਉੱਪਰ ਨਤਮਸਤਕ ਹੁੰਦੀ ਹੈ। ਤੁਸੀਂ ਦੇਖਿਆ ਕਿ ਮਾਤਾ ਜਵਾਲਾ ਜੀ ਦੀ ਵੀ ਕਾਫੀ ਜਿਹੜੇ ਨੇ ਸੰਗਤਾਂ ਦੀਆਂ ਭੀੜਾਂ ਲੱਗੀਆਂ ਹੋਈਆਂ ਹੈ। ਲੋਕ ਜਾਂਦੇ ਨੇ ਮੱਥਾ ਟੇਕਣ ਮਾਤਾ ਜੀ ਕੋ, ਮਨੋਕਾਮਨਾ ਜਿਹੜੀਆਂ ਮਾਤਾ ਉਹਨਾਂ ਸੰਗਤਾਂ ਭਗਤਾਂ ਦੇ ਪੂਰੀਆਂ ਕਰਦੀ ਏ। ਜਿੱਥੇ ਕਿ ਸਥਿਤ ਮੰਦਿਰ ਮਹੱਲਾ ਗੋਕਲਪੁਰਾ ਦੇ ਵਿੱਚ ਜਿਹੜਾ ਮੰਦਿਰ ਹੈ, ਉੱਥੇ ਲੋਕ ਆ ਕੇ ਜਿਹੜੇ ਨੇ ਦਰਬਾਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਸੰਗਤਾਂ ਜਿਹੜੀਆਂ ਦਰਬਾਰ ਤੇ ਬੈਠੀਆਂ ਹੋਈਆਂ ਹੈ, ਮਾਤਾ ਜੀ ਦਾ ਜਿਹੜਾ ਪਾਠ ਕਰ ਰਹੀਆਂ ਹੈ, ਚਾਲੀ ਸਾਲਾਂ ਜਿਹੜੀਆਂ ਪੜ੍ਹ ਰਹੀਆਂ ਸੰਗਤਾਂ ਜਿਹੜੀਆਂ। ਤੁਸੀਂ ਦੇਖ ਸਕਦੇ ਜੇ ਵੱਡੀਆਂ ਤਸਵੀਰਾਂ ਜਿਹੜੀਆਂ ਅੱਜ ਮੰਦਿਰਾਂ ਦੇ ਵਿੱਚ ਜਿਹੜਾ ਪਹਿਲਾ ਨਰਵਾ- ਨਰਾਤਾ ਜਿਹੜਾ ਰੱਖਿਆ ਹੋਇਆ ਪੂਜਿਆ ਜਾ ਰਿਹਾ ਹੈ, ਮਾਤਾ ਜੀ ਦੇ ਨਮਨ ਕਰ ਰਹੇ ਨੇ, ਮਾਤਾ ਜੀ ਕੋ ਦਰਸ਼ਨ ਮਾਤਾ ਜੀ ਦੇ ਦਰਬਾਰ ਦੇ ਕਰ ਰਹੇ ਨੇ, ਜਿੱਥੇ ਕਿ ਸੰਗਤਾਂ ਜਿਹੜੀਆਂ ਏ ਨੌਵੀਂ ਜੋਤ ਜਿਹੜੀ ਜਗਾਏਗੀ। ਐ ਕਿ ਅੱਠ ਨਰਾਤੇ ਆਏਗੇ, ਨੌਵੀਂ ਜਿਹੜੀ ਹੈ ਜੋਤ ਜਗਾਈ ਜਾਏਗੀ। ਹੁਣ ਤੁਹਾਨੂੰ ਦਿਖਾਵਾਂਗੇ ਮੰਦਿਰਾਂ ਦੀਆਂ ਇਹ ਰਿਪੋਰਟਾਂ, ਆਓ ਦੇਖਦੇ ਹਾਂ ਇਸ ਰਿਪੋਰਟ ਦੇ ਜ਼ਰੀਏ। ਤਰਨ ਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।